ਜੇ ਤੂੰ ਮਿਲਾਪ ਕਰਨਾ ਨਾ, ਇੱਕ ਪਰਮਾਤਮਾ ਦੇ ਨਾਲ ਕਰ, ਤੇ ਉਹ ਮਿਲਾਪ ਗੁਰੂ ਦੀ ਬਾਣੀ ਕਰਾਉਂਦੀ ਹੈ ਜੀ। ਇਹ ਬਾਣੀ ਮਹਾਪੁਰਖ ਕੀ, ਜਿਹੜੀ ਇਹ ਬਾਣੀ ਹੈ ਨਾ, ਇਹ ਮਹਾਪੁਰਖਾਂ ਦੀ ਬਾਣੀ ਹੈ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਪੁਰਖ ਕੇ ਨਿਜ ਘਰ ਵਾਸਾ ਹੋਏ। ਪਾਤਸ਼ਾਹ ਜੀ ਕਹਿੰਦੇ ਨੇ, ਜਿਹੜੀ ਧੁਰ ਕੀ ਬਾਣੀ ਆਏ, ਤਿਨ ਸਗਲੀ ਚਿੰਤ ਮਿਟਾਈ। ਇਹ ਬਾਣੀ ਉਹ ਮਹਾਂਪੁਰਖਾਂ ਦੀ ਹੈ ਜਿਨ੍ਹਾਂ ਨੇ ਆਪਣੇ ਆਪ ਦੇ ਵਿੱਚ ਪ੍ਰਮਾਤਮਾ ਨੂੰ ਪੂਜਿਆ, ਖੁਦ ਪ੍ਰਮਾਤਮਾ ਦੇ ਰੂਪ ਹੋ ਗਏ ਨੇ। ਉਸ ਬਾਣੀ ਨੂੰ ਤੂੰ ਪੜ੍ਹਨਾ ਕਰ, ਸੁਣਨਾ ਕਰ ਤੇ ਜੋ ਬਾਣੀ ਕਹਿ ਰਹੀ ਹੈ ਉਸ ਨੂੰ ਮੰਨਣਾ ਕਰ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਪਰਮਾਤਮਾ ਇੱਕ ਹੈ, ਸਤਿਗੁਰੂ ਦੀ ਕਿਰਪਾ ਦੇ ਨਾਲ ਉਸ ਦਾ ਮਿਲਾਪ ਹੁੰਦਾ ਹੈ ਜੀ। ਹੇ ਮਨੁੱਖਾ, ਆਪਣੇ ਗੁਰੂ ਤੋਂ ਤੂੰ ਆਸੇ-ਪਾਸੇ ਨਾ ਭੱਜ, ਗੁਰੂ ਕੋਲ ਆ ਕਰ। ਗੁਰੂ ਪਾਤਸ਼ਾਹ ਜੀ ਨੂੰ ਨਮਸਕਾਰ ਕਰਿਆ ਕਰ। ਪਹਿਲਾਂ ਤਾਂ ਤੈਨੂੰ ਇਹ ਪਤਾ ਲੱਗ ਜੇ ਤੇਰਾ ਗੁਰੂ ਹੈ ਕਿਹੜਾ। ਤੇਰਾ ਗੁਰੂ ਹੈ ਸ਼ਬਦ, ਜਿਸ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਪੂਜਿਆ ਹੈ, ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਗੁਰੂ ਮੰਨਿਆ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਪਾਤਸ਼ਾਹ ਜੀ ਕਹਿੰਦੇ ਕਿ ਗੁਰੂ ਪਾਤਸ਼ਾਹ ਜੀ ਬਖਸ਼ਦੇ ਪਏ ਨੇ ਕਿ ਗੁਰੂ ਦਿਆ ਸਿੱਖਾ, ਤੇਰਾ ਗੁਰੂ ਹੀ ਸ਼ਬਦ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪਾਤਸ਼ਾਹ ਜੀ ਕਹਿੰਦੇ, ਬਾਣੀ ਤੇਰਾ ਗੁਰੂ ਹੈ, ਪ੍ਰਗਟ ਗੁਰਾਂ ਕੀ ਦੇਹ ਹੈ, ਤੇ ਇਸ ਨੂੰ ਨਮਸਕਾਰ ਕਰਿਆ ਕਰ, ਅੰਮ੍ਰਿਤ ਵੇਲੇ ਉੱਠ ਕਰ, ਦੋ ਟਾਈਮ ਜ਼ਰੂਰ ਕੱਢਿਆ ਕਰ, ਅੰਮ੍ਰਿਤ ਵੇਲੇ ਅਤੇ ਸ਼ਾਮ ਵੇਲੇ ਆ ਕੇ ਗੁਰੂ ਨੂੰ ਨਮਸਕਾਰ ਕਰਿਆ ਕਰ। ਜੋ ਗੁਰੂ ਦਾ ਉਪਦੇਸ਼ ਹੈ, ਆਪਣੇ ਜੀਵਨ ਤੇ ਉਸ ਨੂੰ ਅਪਣਾ। ਤੇ ਭਗਤ ਕਬੀਰ ਜੀ ਵੀ ਸਮਝਾਉਂਦੇ ਪਏ ਨੇ ਉਦਾਹਰਨਾਂ ਦੇ ਕੇ ਕਿ ਮੈਂ ਥਾਂ ਥਾਂ ਤੇ ਭਟਕ ਕੇ ਦੇਖ ਲਿਆ, ਪਰ ਮੈਨੂੰ ਉਸ ਇੱਕ ਪਰਮਾਤਮਾ ਤੋਂ ਬਿਨਾਂ ਕਿਤੇ ਨਹੀਂ ਢੋਈ ਮਿਲੀ। ਮੈਂ ਉਹਦੀ ਸ਼ਰਨ ਦੇ ਵਿੱਚ ਆਇਆ ਵਾਂ ਤੇ ਉਹਦੀ ਸ਼ਰਨ ਦੇ ਵਿੱਚ ਆ ਕੇ ਹੀ ਮੈਂ ਸੁੱਖ ਚੈਨ ਪਾ ਸਕਿਆ ਵਾਂ, ਨਹੀਂ ਤਾਂ ਮੈਂ ਥਾਂ ਥਾਂ ਤੇ ਭਟਕ ਕੇ ਦੇਖ ਲਿਆ, ਕਿਤੇ ਵੀ ਮੈਨੂੰ ਸੁੱਖਾਂ ਦੀ ਪ੍ਰਾਪਤੀ ਨਹੀਂ ਹੋਈ, ਅੰਦਰ ਆਨੰਦ ਖੇੜਾ ਆਇਆ ਹੀ ਨਹੀਂ। ਤੇ ਇਹ ਆਨੰਦ ਖੇੜਾ ਆਉਂਦਾ ਕਿੱਦਾਂ ਹੈ ਜੀ? ਸੰਤ ਸੰਗਤ ਰਾਮ ਹਿਰਦੈ ਵਸਾਈ, ਰਹਾਉ ਦਾ ਬੰਦ ਹੈ। ਸਤ ਦੀ ਸੰਗਤ ਕਰ, ਮਹਾਂਪੁਰਸ਼ਾਂ ਦੀ ਸੰਗਤ ਕਰ।
ਪਾਤਸ਼ਾਹ ਜੀ ਕਹਿੰਦੇ ਨੇ, ਸਤਪੁਰਸ਼ਾਂ ਦੀ ਸੰਗਤ ਕਰ ਤੇ ਉਸ ਇੱਕ ਰਮੇ ਹੋਏ ਪਰਮੇਸ਼ਰ ਨੂੰ ਜਪ, ਉਸ ਦੇ ਨਾਲ ਤੂੰ ਆਪਣੀ ਬਿਰਤੀ ਨੂੰ ਜੋੜਨਾ ਕਰ, ਤੇਰੀ ਆਤਮਾ ਦਾ ਪ੍ਰਮਾਤਮਾ ਦੇ ਨਾਲ ਮੇਲ ਹੋ ਜੇ। ਇਹ ਤੈਨੂੰ ਤਨ ਮਿਲਿਆ ਹੈ, ਆਪਣਾ ਤਨ ਨੂੰ ਤੂੰ ਜੇ ਜੀਵਨ ਨੂੰ ਸਫਲਾ ਕਰਨਾ ਨਾ, ਗੁਰੂ ਦੇ ਨਾਲ ਆ ਕਰ ਗੱਲਾਂ ਕਰਿਆ ਕਰ, ਗੁਰੂ ਦੇ ਨਾਲ ਆ ਕੇ ਉਸ ਦੀ ਬਾਣੀ ਨੂੰ ਜਪਿਆ ਕਰ, ਗੁਰੂ ਦੀ ਬਾਣੀ ਨੂੰ ਸੁਣਿਆ ਕਰ, ਗੁਰੂ ਦੀ ਬਾਣੀ ਨੂੰ ਮੰਨਿਆ ਕਰ। ਮਹਾਰਾਜ ਕਹਿੰਦੇ ਨੇ ਕਿ ਗੁਰੂ ਦੇ ਸਿੱਖਾ, ਤੂੰ ਆਇਆ ਹੀ ਗੁਰੂ ਦੇ ਭਾਣੇ ਦੇ ਵਿੱਚ ਰਹਿਣਾ। ਜਿਹੜਾ ਤੈਨੂੰ ਇਹ ਮਨੁੱਖਾ ਜੀਵਨ ਮਿਲਿਆ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਤੇਰਾ ਇਹ ਜਿਹੜਾ ਜਨਮ ਆ ਨਾ, ਉਸ ਪਰਮਾਤਮਾ ਦੇ ਮਿਲਾਪ ਲਈ ਆਇਆ ਤੇ ਉਸ ਦੇ ਨਾਲ ਆਪਣਾ ਮਿਲਾਪ ਕਰ ਤਾਂ ਜੋ ਤੇਰਾ ਸਾਰਾ ਜੀਵਨ ਸਫਲਾ ਹੋ ਸਕੇ। ਤੇ ਭਗਤ ਕਬੀਰ ਜੀ ਕਹਿੰਦੇ ਨੇ, ਸੱਤ ਦੀ ਸੰਗਤ ਕਰਿਆ ਕਰ। ਸੰਗਤ ਦਾ ਅਰਥ ਹੈ ਜੀ, ਇੱਕ ਅਸਥਾਨ ਤੇ ਇਕੱਠੇ ਹੋ ਕਰ ਉਸ ਇੱਕ ਪਰਮਾਤਮਾ ਦੀ ਵਡਿਆਈ ਕਰਨੀ। ਹੋਰ ਤੋਂ ਉਸ ਪਰਮਾਤਮਾ ਤੋਂ ਬਿਨਾਂ ਕਿਸੇ ਬੰਦੇ ਦੀ ਉਸਤਤ ਨਹੀਂ ਕਰਨੀ, ਕਿਸੇ ਹੋਰ ਦੀ ਉਸਤਤ ਨਹੀਂ ਕਰਨੀ, ਇੱਕ ਪਰਮਾਤਮਾ ਦੀ ਗੱਲ ਕਰਨੀ, ਜਿਹੜਾ ਕਿ ਸਾਰਿਆਂ ਦੇ ਵਿੱਚ ਵਸਿਆ ਹੋਇਆ ਹੈ। ਸੱਚ ਦੀ ਗੱਲ ਕਰਨੀ, ਗੁਰਬਾਣੀ ਦੀ ਗੱਲ ਕਰਨੀ ਤੇ ਜਿਹੜੇ ਸਤਪੁਰਸ਼ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਉਸ ਇੱਕ ਪਰਮਾਤਮਾ ਨੂੰ ਪਾਇਆ ਹੈ, ਉਹਨਾਂ ਦੀ ਸੰਗਤ ਕਰਨੀ। ਪਾਤਸ਼ਾਹ ਕਹਿੰਦੇ ਨੇ, ਉਸ ਨੂੰ ਸੱਤ ਦੀ ਸੰਗਤ ਕਹਿੰਦੇ ਨੇ, ਜਿਹੜਾ ਇੱਕ ਪਰਮਾਤਮਾ ਨੂੰ ਧਿਆਉਂਦਾ ਹੈ। ਜਿਸ ਤਰ੍ਹਾਂ ਜਪਜੀ ਸਾਹਿਬ ਵਿੱਚ ਮਹਾਰਾਜ ਜੀ ਕਹਿੰਦੇ ਨੇ ਕਿ ਇਹ ਉਹ ਇੱਕ ਹੈ ਜਿਹੜਾ ਕਿ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੁਸੀਂ ਉਸ ਇੱਕ ਪਰਮਾਤਮਾ ਦੀ ਆਰਾਧਨਾ ਕਰਨੀ ਹੈ ਜਿਹੜਾ ਇਸ ਸ੍ਰਿਸ਼ਟੀ ਤੋਂ ਬਣਨ ਤੋਂ ਪਹਿਲਾਂ ਵੀ ਸੀ, ਇਹ ਯੁੱਗਾਂ ਦੇ ਵਿੱਚ ਵੀ ਸੀ। ਮਹਾਰਾਜ ਕਹਿੰਦੇ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਹੁਣ ਵੀ ਹੈ, ਵਰਤਮਾਨ ਦੇ ਵਿੱਚ ਵੀ ਹੈ, ਤੇ ਜਦ ਬੰਦਿਆ ਤੂੰ ਰਹਿਣਾ ਨਹੀਂ, ਇਹ ਸੰਸਾਰ ਖਤਮ ਵੀ ਹੋ ਜੇ, ਉਦੋਂ ਵੀ ਉਦੋਂ ਇੱਕ ਦਾ ਪਸਾਰਾ ਹੋਵੇਗਾ। ਉਹ ਉਦੋਂ ਪ੍ਰਮਾਤਮਾ ਉਹ ਹੋਵੇਗਾ, ਭਲਾਂ ਦੀ ਦੁਨੀਆ ਰਵੇ ਜਾਂ ਨਾ ਰਵੇ। ਤੇ ਤੂੰ ਪ੍ਰਮਾਤਮਾ ਦੀ ਇੱਕ ਦੀ ਗੱਲ ਕਰਨੀ ਹੈ, ਸੱਤ ਦੀ ਸੰਗਤ ਕਰਨੀ ਹੈ, ਸੱਤ।